ਦੇਖੋ, ਘਰ ਦੇ ਸਾਡੇ ਹਾਲਾਤ ਬਹੁਤ ਵੀ ਮਾੜੇ ਚੱਲ ਰਹੇ ਨੇ। ਬੱਚੇ ਤਿੰਨ ਆ, ਘਰ ਵਾਲੇ ਦੀ ਵੀ ਮੇਰੇ ਦੀ ਡੈਥ ਹੋ ਗਈ ਵਾ। ਤੇ ਭੈਣ ਭਰਾ ਮੇਰੇ ਨਾਲ ਜੋ ਵੀ ਪ- ਮੇਰੇ ਸਰਦਾ ਬਣਦਾ, ਉਹ ਮੇਰੇ ਨਾਲ ਮਦਦ ਮੇਰੀ ਕਰੋ ਵੀ।
ਕਿੰਨੇ ਵਜੇ ਪਾਣੀ ਜਿਹੜਾ ਆਇਆ?
ਪਾਣੀ ਬ- ਆਇਆ ਹੀ ਸੱਤ ਕੁ ਵਜੇ ਨਾਲ ਪਾਣੀ ਆਇਆ ਤੇ ਸਾਡੇ ਕੋਲ ਸਮਾਨ ਵੀ ਕ- ਕੁਛ ਨਹੀਂ ਸਾਡੇ ਕੋਲ ਵੀ, ਸਾਰਾ ਆਪਣੀ ਜਾਨ ਹੀ ਬਚੀ ਸਾਡੇ ਕੋਲ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab news channel. ਅੱਜ ਗੱਲ ਕਰਾਂਗੇ ਮਾਛੀਵਾੜਾ, ਜਿੱਥੇ ਕਿ ਕਾਫੀ ਜਿਹੜਾ ਪਾਣੀ ਆ ਚੁੱਕਾ। ਕਿਸਾਨ ਵੀ ਜਿਹੜੇ ਨੇ ਹਰ ਜਗ੍ਹਾ ਤੇ ਜਿਹੜੇ ਆ, ਤੁਸੀਂ ਦੇਖਿਆ ਕਿ ਪਾਣੀ ਜਿਹੜਾ ਕਾਫੀ ਜਗ੍ਹਾ ਤੇ ਜਿਹੜਾ ਪਾਣੀ ਆਇਆ ਤੇ ਜਿਹੜਾ ਵਾ ਦਵਾਈ ਵੀ ਜਿਹੜੀ ਮੁਹੱਈਆ ਕਰਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਜੀ ਕਿ ਹੜ੍ਹ ਪੀੜਤ ਜਿਹੜੇ ਆ, ਉਹਨਾਂ ਨੂੰ ਦਵਾਈ ਜਿਹੜੀ ਮੁਹੱਈਆ ਕਰਾਈ ਜਾ ਰਹੀ ਹੈ। ਤੁਸੀਂ ਜਿਹੜੇ ਸੁਸਾਇਟੀ ਵਾਲੇ ਖੜੇ ਨੇ ਨਾਲ, ਜਿਹੜੇ ਹਰ ਪੇਸ਼ੈਂਟ ਜਿਹੜਾ ਵਾ ਉਹਨਾਂ ਨੂੰ ਦਵਾਈ ਜਿਹੜੀ ਕਰਾਉਣ ਵਾਸਤੇ ਜਿਹੜਾ ਦੇਖ ਰਹੇ। ਕਈ ਤੁਸੀਂ ਦੇਖਿਆ ਕਿ ਕਾਫੀ ਜਿਹੜਾ ਵਾ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ, ਹੜ੍ਹ ਪੀੜਤ ਜਿਹੜੇ ਆ ਕਿਸਾਨ ਜਿਹੜੇ ਆ, ਕਾਫੀ ਜਿਹੜਾ ਕਈਆਂ ਦਾ ਨੁਕਸਾਨ ਹੋਇਆ। ਤੁਸੀਂ ਮੇਰੇ ਨਾਲ ਮ- ਮੌਜੂਦ ਨੇ ਸੁਸਾਇਟੀ ਵਾਲੇ ਵੀ, ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਕਿ ਕੀ ਜਿਹੜਾ ਵਾ ਤੁਸੀਂ ਦਵਾਈ ਮੁਹੱਈਆ ਕਰਾ ਰਹੇ ਕੀ ਤੁ- ਤੁਹਾਡੇ ਵੱਲੋਂ। ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਬਗੀਚ ਸਿੰਘ ਫੌਜੀ।
ਕਿੱਥੋਂ ਆਏ ਤੁਸੀਂ?
ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ, ਪਿੰਡ ਕੋਟ ਧਰਮਚੰਦ ਕਲਾਂ, ਜ਼ਿਲ੍ਹਾ ਤਰਨਤਾਰਨ ਤੋਂ। ਇਹ ਸਾਡੇ ਐਨ ਆਰ I ਵੀਰ ਨੇ ਜਿਹੜੇ ਸਾਡਾ ਬੜਾ ਸਾਥ ਦਿੰਦੇ ਨੇ। ਉਹਨਾਂ ਦੇ ਹੀ ਸਾਥ ਦੇ ਕਰਕੇ ਹੀ ਇੱਥੋਂ ਤੱਕ ਜਿਹੜੀ ਅਸੀਂ ਦਵਾਈ ਜਿਹੜੀ ਆ ਪਿੰਡ ਮਾਛੀਵਾੜਾ ਜਿਹੜਾ ਵਾ ਅਸੀਂ ਲੈ ਕੇ ਆਏ ਹੜ੍ਹ ਪੀੜਤਾਂ ਵਾਸਤੇ।
ਕਿੱਦਾਂ ਦਾ ਉਪਰਾਲਾ ਜਿਹੜਾ ਬਾਹਰ ਵੱਲੋਂ ਕੀਤਾ ਜਾ ਤੁਹਾਡੇ ਵੱਲੋਂ, ਸੁਸਾਇਟੀ ਵੱਲੋਂ ਜੋ?
ਇਹ ਜਿਹੜਾ ਉਪਰਾਲਾ ਵਾ ਸਾਰੇ ਐਨ ਆਰ I ਵੀਰਾਂ ਦਾ ਵਾ ਤੇ ਸਾਡੀ ਜਿਹੜੀ ਬਾਬਾ ਜੀਵਨ ਸਿੰਘ ਸੇਵਾ ਸੇਵਾ ਸੁਸਾਇਟੀ ਆ ਪਿੰਡ ਕੋਟ ਧਰਮਚੰਦ ਕਲਾਂ ਦੀ, ਇਹ ਐਨ ਆਰ I ਵੀਰ ਜਿਹੜੇ ਸਾਡੇ ਬਹੁਤ ਹੀ ਸਾਥ ਦਿੰਦੇ ਨੇ ਸਾਡੇ ਨੇ। ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਫਤ ਆ ਜੇ ਤਾਂ ਸਾਡੇ ਨਾਲ ਜਿਹੜੇ ਆ ਵੀਰ ਜਿਹੜਾ ਪੂਰਾ ਸਾਡਾ ਸਾਥ ਦਿੰਦੇ ਨੇ। ਬਾਕੀ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਵੀਰ ਨੇ ਜਿੰਨੇ ਵੀ ਆ, ਸਾਡੀ ਜਿਹੜੀ ਸੁਸਾਇਟੀ ਬਣੀ ਆ, ਉਹਦਾ ਸਾਥ ਜਿਹੜੇ ਐਨ ਆਰ ਆਈ ਵੀਰ ਬਹੁਤ ਦਿੰਦੇ।
ਤੁਸੀਂ ਦੇਖਿਆ ਕਿ ਬਾਬਾ ਜੀਵਨ ਸਿੰਘ ਸੁਸਾਇਟੀ ਵੱਲੋਂ ਵੀ ਜਿਹੜੀ ਗੱਲਬਾਤ ਕੀਤੀ ਗਈ, ਮੇਰੇ ਨਾਲ ਡਾਕਟਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਤੁਸੀਂ ਜਿਹੜਾ ਦਵਾਈਆਂ ਦਾ ਜਿਹੜੇ ਆ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆ ਰਹੇ। ਮੈਡਮ, ਕੀ ਨਾਮ ਜੀ ਆਪਣਾ ਜੀ?
ਡਾਕਟਰ ਪ੍ਰਜਿੰਦਰ ਕੌਰ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਦਵਾਈ ਦਾ ਜਿਹੜਾ ਲੰਗਰ ਲਗਾਇਆ ਜੀ,
ਅਸੀਂ ਵੇਖੋ ਜੀ, ਇਹ ਹੜ੍ਹ ਪੀੜਤਾਂ ਦੀ ਹੈਲਪ ਵਾਸਤੇ ਹੀ ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਵੇਖ ਕੇ ਕਿ ਜਿਸ ਤਰ੍ਹਾਂ ਕਿਦੀਆਂ ਬਿਮਾਰੀਆਂ ਫੈਲ ਰਹੀਆਂ ਇਹਦੇ ਵਿੱਚ, ਉਹਦੇ ਕਰਕੇ ਆਪਣੇ ਕੈਂਪ ਲਾਉਣ ਵਾਸਤੇ ਆਏ ਹਾਂ।
ਕਿਹੜੀ ਕਿਹੜੀ ਮੈਡੀਸਨ ਜਿਹੜਾ ਦੇ ਰਹੇ ਤੁਸੀਂ?
ਮੈਡੀਸਿਨ ਸਾਰੀਆਂ ਹੀ, ਜਿੱਦਾਂ ਖਾਂਸੀ, ਬੁਖਾਰ, ਜ਼ੁਕਾਮ, ਲੂਜ ਮੋਸ਼ਨ ਵਗੈਰਾ ਸਾਰੀਆਂ ਸਾਡੇ ਕੋਲ ਲਗਭਗ, ਸੈਨੀਟਰੀ ਪੈਡ ਲੇਡੀਜ਼ ਵਾਸਤੇ, ਬੱਚਿਆਂ ਲਈ ਡਾਈਪਰ ਵਗੈਰਾ, ਕਫ ਸਿਰਪ, ਸਾਰਾ ਕੁਛ ਹੀ, ਸਾਰੀਆਂ ਮੈਡੀਸਿਨ ਹੀ ਲਗਭਗ। ਹਾਂਜੀ।
ਜ਼ਿਆਦਾ ਦਵਾਈ ਕਿਹੜੀ ਪਾਣੀ ਨਾਲ, ਜਿਵੇਂ ਪਾਣੀ ਨਾਲ ਕਾਫੀ ਜਿਹੜਾ ਇਨਫੈਕਸ਼ਨ ਵੀ ਹੋ ਰਹੀ ਹੈ,
ਪਾਣੀ ਦਾ ਇਨਫੈਕਸ਼ਨ ਜਿੱਦਾਂ ਲੇਵੋਸੈਟਰੀਜ਼ਿਨ ਹੋ ਗਈ, ਉਹ ਦੂਸਰੀ ਐਂਟੀਬਾਇਓਟਿਕ ਓਫਲੋਕਸਾਸਿਨ ਵਗੈਰਾ, ਤੇ ਨਾਲ ਅਸੀਂ ਸੈਟਰੀਜ਼ਿਨ ਵਗੈਰਾ ਸਾਰੀਆਂ, ਮਤਲਬ ਲਗਭਗ ਸਾਰੀਆਂ ਹੀ ਹੈਗੀਆਂ, ਉਹ ਬੱਚਿਆਂ ਦੀਆਂ ਵੀ ਆ, ਸਾਰੀਆਂ ਹੀ, ਹਾਂਜੀ।
ਕੀ ਹੋਰ ਜਿਹੜੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਦਵਾਈ ਦਾ ਜਿਹੜਾ?
ਸੰਦੇਸ਼ ਵੇਖੋ, ਅਸੀਂ ਤੇ ਇਹੀ ਆ ਵੀ ਇਹਨਾਂ ਦੀ ਹੈਲਪ ਵਾਸਤੇ ਹੀ ਆਏ ਆ।
ਜੀ ਜੀ।
ਹੁਣ ਚਲੋ ਸਾਰੇ ਕਰ ਰਹੇ ਇਹਨਾਂ ਜਿਹੜੇ ਹੜ੍ਹ ਪੀੜਤ ਆ, ਉਹਨਾਂ ਵਾਸਤੇ ਬੜੀ ਇਸ ਟਾਈਮ ਸਮੱਸਿਆ ਵਾ ਵੀ ਬੜੇ ਘਰੋਂ ਬੇਘਰ ਹੋਏ ਆ, ਲੋਕਾਂ ਕੋਲ ਕੁਛ ਹੈ ਨਹੀਂ ਖਰਚਾ ਵਗੈਰਾ, ਤੇ ਅਸੀਂ ਇਹਨਾਂ ਦੀ ਹੈਲਪ ਵਾਸਤੇ ਜਿਹੜਾ ਉਹ ਕਰ ਰਹੇ ਹਾਂ।
ਆਓ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ, ਉਹਨਾਂ ਕਿ ਜਿਹੜਾ ਕਿ ਦਵਾਈ ਦਾ ਜਿਹੜੀ ਮੁਹੱਈਆ ਜਿਹੜੀ ਕਰਵਾ ਰਹੇ ਨੇ ਕਿ ਜਿਹੜੇ ਹੜ੍ਹ ਪੀੜਤ ਆ ਜਾਂ ਕਿਸੇ ਨੂੰ ਇਨਫੈਕਸ਼ਨ ਹੋਵੇ, ਦਵਾਈ ਜਿਹੜੀ ਆ ਦਿੱਤੀ ਜਾ ਰਹੀ ਹੈ।
ਦੇਵੀ।
ਕਿੱਥੇ ਰਹਿੰਦੇ ਜੀ?
ਮਾਸੀ ਵੇਲੇ।
ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਨੁਕਸਾਨ ਜਿੱਦਣ ਪਾਣੀ ਆਇਆ ਨਾ, ਤਿੰਨ ਡੰਗਰ ਰੁੜੇ, ਜੋ ਲੀੜਾ ਕੱਪੜਾ, ਬੈੱਡ ਬੁੱਡ ਜੋ ਸਾਰਾ ਬਰਬਾਦ ਹੋ ਗਿਆ ਤੇ ਮੈਂ ਆਪਣੀ ਜਾਨ ਬਚਾਈ ਆ।
ਤੇ ਪਾਣੀ ਕਿੰਨੇ ਵਜੇ ਆ ਗਿਆ ਹੈ?
ਪਾਣੀ ਵਾਹਵਾ ਹੀ ਕਮਰਿਆਂ ਦੇ ਇੱਥੋਂ ਇੱਥੋਂ ਤੀਕਾਂ ਇੱਥੋਂ ਤੱਕ।
ਤੇ ਫਿਰ ਕਿੱਦਾਂ ਤੁਸੀਂ ਜਿਹੜਾ ਆਪਣੀ ਜਾਨ ਬਚਾਈ?
ਆਪਾਂ ਫਿਰ ਭੱਜ ਭੁੱਜ ਗਏ, ਇਸ ਤਰ੍ਹਾਂ ਉੱਚੇ ਥਾਂ ਚਲ ਗਏ, ਫੇਰ ਜਾਨ ਆਪਣੀ ਬਚਾਈ।
ਤੇ ਕੀ ਕੀ ਤੁਹਾਡਾ ਸਮਾਨ ਕੀ ਕੀ ਭਿੱਜ ਗਿਆ, ਕੀ ਕੀ ਹੈ?
ਸਾਡੇ ਵੀ ਜੋ ਵੀ ਡੰਗਰ ਤਿੰਨ ਰੁੜ ਗਏ ਤੇ ਸਮਾਨ ਸਮੂਨ ਜੋ ਲੀੜਾ ਕੱਪੜਾ ਜੋ ਵੀ ਸੀ ਅੰਦਰ ਸਮਾਨ ਸਾਰਾ ਹੀ ਬਰਬਾਦ ਹੋ ਗਿਆ।
ਤੇ ਰਾਸ਼ਨ ਤੁਹਾਡੇ ਕੋਲ ਆ ਰਿਹਾ, ਐਨ ਜੀ ਓ ਪਹੁੰਚਾ ਰਹੀ ਜਾਂ ਜੋ ਕੋਈ ਆ ਰਿਹਾ?
ਆਉਣ ਡਿਆ ਰਾਸ਼ਨ ਤੇ ਆਉਣ ਡਿਆ ਆ, ਪਰ ਸਾਡੇ ਘਰ ਦੀ ਕਾਰਵਾਈ ਨਹੀਂ ਨਾ ਕੋਈ ਕਰਨ ਡਿਆ ਵੀ ਕੀ ਕੰਧ ਵੇਖੋ ਵੀ ਲੈਂਟਰ ਦੇ ਵਿੱਚੋਂ ਕੰਧ ਵਿੱਚੋਂ ਦੀ ਪਾਟ ਗਈ ਆ।
ਅੱਛਾ, ਸਰਕਾਰ ਕੋਈ ਨਹੀਂ ਉਪਰਾਲਾ ਕਰ ਰਹੀ।
ਆ ਨਾ ਜੀ, ਨਹੀਂ ਕੁਝ ਵੀ ਡਿਆ।
ਕੀ ਮੰਗ ਕਰਦੇ ਸਰਕਾਰ ਪਾਸੋਂ ਵੀ?
ਹਾਂਜੀ।
ਸਰਕਾਰ ਪਾਸੋਂ ਕੀ ਮੰਗ ਕਰਦੇ, ਕੀ ਕਹਿਣਾ ਚਾਹੁੰਦੇ ਜੀ ਵੀ ਤੁਹਾਡੇ ਕਮਰੇ ਦਾ ਨੁਕਸਾਨ ਹੋਇਆ?
ਕਮਰੇ ਦਾ ਨੁਕਸਾਨ ਹੋਇਆ ਵੀ ਜੋ ਵੀ ਚਲ ਉਹਨਾਂ ਕੋ।
ਤੇ ਗਾਵਾਂ ਤੁਹਾਡੀਆਂ ਕਿੰਨੀਆਂ ਜਿਹੜੇ, ਕਿੰਨੇ ਕੁ ਦੀ ਹੋਊ ਗਾਂ?
ਤੇ ਹੈਂ?
ਗਾਵਾਂ ਕਿੰਨੀ ਦੀਆਂ?
ਤਿੰਨ ਰਹਿ ਗਈਆਂ ਤੇ ਤਿੰਨ ਰੁੜ ਗਏ ਨੇ। ਹਾਂਜੀ।
ਮਤਲਬ ਬਹੁਤ ਨੁਕਸਾਨ ਹੋਇਆ ਤੁਹਾਡਾ।
ਹਾਂਜੀ।
ਕਿੰਨਾ ਕੁ ਪਿੰਡ 'ਚ ਵਿੱਚ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਮਾਸੀ ਵੇਲੇ। ਮਾਸੀ ਵੇਲੇ ਦੇ ਤਾਂ ਕੋਈ ਕਹਿਣ ਨਹੀਂ ਡਿਆ ਵੀ ਨੁਕਸਾਨ ਨਹੀਂ ਹੋਇਆ, ਮਾਸੀ ਵੇਲੇ ਬਹੁਤ ਨੁਕਸਾਨ ਨੁਕਸਾਨ ਹੋਇਆ।
ਤੇ ਕਿੱਦਾਂ ਗੁਜ਼ਾਰਾ ਕਰ ਰਹੇ ਫਿਰ ਖਾਣ ਦਾ?
ਇਸ ਤਰ੍ਹਾਂ ਹੀ ਹੋਰ ਕੀ ਕਰਨਾ ਸੀ ਵੀਰ।
ਸੋਨੀਆ ਵਾ, ਪਿੰਡ ਮਾਛੀ ਵਾਲਾ ਵਾ ਤੇ ਦੇਖੋ ਘਰ ਦੇ ਸਾਡੇ ਹਾਲਾਤ ਬਹੁਤ ਵੀ ਮਾੜੇ ਚੱਲ ਰਹੇ ਨੇ। ਬੱਚੇ ਤਿੰਨ ਆ, ਘਰ ਵਾਲੇ ਦੀ ਵੀ ਮੇਰੇ ਦੀ ਡੈਥ ਹੋ ਗਈ ਵਾ ਤੇ ਭੈਣ ਭਰਾ ਮੇਰੇ ਨਾਲ ਜੋ ਵੀ ਪ- ਮੇਰੇ ਸਰਦਾ ਬਣਦਾ ਉਹ ਮੇਰੇ ਨਾਲ ਮਦਦ ਮੇਰੀ ਕਰੋ ਵੀ।
ਕਿੰਨੇ ਵਜੇ ਪਾਣੀ ਜਿਹੜਾ ਆਇਆ?
ਪਾਣੀ ਬ- ਆਇਆ ਹੀ ਸੱਤ ਕੁ ਵਜੇ ਨਾਲ ਪਾਣੀ ਆਇਆ ਤੇ ਸਾਡੇ ਕੋਲ ਸਮਾਨ ਵੀ ਕ- ਕੁਛ ਨਹੀਂ ਸਾਡੇ ਕੋਲ ਵੀ ਸਾਰਾ ਆਪਣੀ ਜਾਨ ਹੀ ਬਚੀ ਸਾਡੇ ਕੋਲ। ਹਾਂਜੀ, ਸਮਾਨ ਸਾਡੇ ਕੋਲ ਜਿਹੜੇ ਨਿੱਕੇ ਮੋਟੀਆਂ ਪੇਟੀ ਸੀ, ਇੱਕ ਫਰਿੱਜ ਸੀ ਛੋਟੀ ਜੀ, ਇੱਕ ਉਹ ਮੋਟਰ ਲਾਈ ਸੀ ਬੱਚੇ ਨੇ, ਉਹ ਵੀ ਸਾਰੀ ਵੀ ਖਰਾਬ ਹੋ ਗਈ ਜੇ। ਤੇ ਹੁਣ ਅਸੀਂ ਵੀ ਨਲਕੇ ਤੋਂ ਵੀ ਪਾਣੀ ਵੀ ਸਾਡੇ ਕੋਲ ਜੋ ਘਰ ਦਾ ਹਾਲਾਤ ਜਿਹੜੇ ਵੀ ਬਹੁਤ ਸਾਡੇ ਖਰਾਬ ਆ।
ਕੌਣ ਕਮਾਈ ਕਰਨ ਵਾਲਾ ਤੁਹਾਡਾ?
ਕਮਾਈ ਕਰਨ ਵਾਲੇ ਦੀ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਤੇ ਉਹਨੂੰ ਤਿੰਨ ਮਹੀਨੇ ਹੋ ਗਏ ਜੇ ਮਰੇ।
ਕੀ ਮੰਗ ਕਰਦੇ ਹੋ ਤੁਸੀਂ, ਕੀ ਕਹਿਣਾ?
ਅਸੀਂ ਕਹਿੰਦੇ ਆ ਕਿ ਸਾਡੇ ਘਰਾਂ ਦੇ ਵਿੱਚ ਸਾਡੀ ਵੀ ਜਿਹੜੇ ਘਰ ਆ ਉਹ ਸਾਡੇ ਵੀ ਉਹ, ਅ, ਚੰਗੇ ਬਣ ਜਾਣ ਵੀ।
ਸਹੀ ਤਰੀਕੇ ਨਾਲ ਸਾਡੇ ਬਣ ਜਾਣ, ਮਤਲਬ ਹਾਲਾਤ ਜਿਹੜੇ ਮਾੜੇ ਹੋ
ਹਾਂਜੀ। ਵੀ ਉਸ ਵੀ ਚਲੋ ਸਾਨੂੰ ਵੀ ਪ-
ਚਲੋ ਜੋ ਵੀ ਮਤਲਬ ਤੁਹਾਡੀ ਜਿੱਦਾਂ ਵੀ ਤੁਹਾਡੀ ਇੱਛਾ ਹੈ, ਜੋ ਵੀ ਤੁਸੀਂ ਕਰ ਸਕਦੇ ਹੋ, ਮਤਲਬ ਹੈਲਪ ਕਰ ਸਕਦੇ ਕਰ ਸ- ਕਰ ਦਿਓ। ਹਾਂਜੀ, ਤੇ ਉਹ ਮਤਲਬ ਤੀਸਰਾ ਹਫਤਾ ਹੋ ਗਿਆ ਵਾ, ਤੀਸਰਾ ਹਫਤਾ ਹੋ ਗਿਆ ਲਾਈਟ ਨੂੰ।
ਕਿੰਨੇ ਦਿਨ ਹੋ ਗਏ ਲਾਈਟ ਨਹੀਂ ਲਾਈਟ ਆ ਨਹੀਂ ਰਹੀ?
ਹਾਂਜੀ, ਨੈਟਵਰਕ ਵੀ ਨੈਟਵਰਕ ਪ੍ਰੋਬਲਮ ਵੀ ਬੜੀ ਆ ਰਹੀ ਹੈ, ਮਤਲਬ ਦਿੱਕਤ ਬੜੀ ਆ ਰਹੀ ਹੈ ਮਤਲਬ ਕਾਲ ਕਰਨ ਦੀ।
ਤੇ ਸਰਕਾਰ ਕੋਈ ਨਹੀਂ ਉਪਰਾਲਾ ਕਰ ਰਹੀ ਹੋਰ?
ਮਤਲਬ ਕੋਈ ਵੀ ਨਹੀਂ।
ਐਨਜੀਓ ਤੇ ਕਰ ਹੀ ਰਹੀਆਂ।
ਹਾਂਜੀ, ਉਹ ਤਾਂ ਚਲੋ ਆ ਹੀ ਰਹੇ ਨੇ, ਚਲੋ ਭੈਣ ਭਰਾ ਜਿਹੜੀ ਮਤਲਬ ਹੈਲਪ ਕਰਨ ਆ ਰਹੇ ਉਹ ਤਾਂ ਆ ਹੀ ਰਹੇ ਨੇ, ਬਟ ਹੋਰ ਕੋਈ ਹੈਲਪ ਨਹੀਂ ਹੋ ਰਹੀ, ਮਤਲਬ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ।
ਤੁਸੀਂ ਕੀ ਹੈਲਪ ਚਾਹੁੰਦੇ ਜੀ, ਕੀ ਚਾਹੁੰਦੇ?
ਅਸੀਂ ਇਹੀ ਹੈਲਪ ਚਾਹੁੰਦੇ ਹਾਂ ਕਿ ਮੰਨ ਲਓ ਇੱਕ ਨਹੀਂ, ਮਤਲਬ ਸਾਰਿਆਂ ਦੀ ਮਤਲਬ ਹੈਲਪ ਹੋਣੀ ਚਾਹੀਦੀ ਹੈ, ਹੈਨਾ? ਜੋ ਵੀ ਮਤਲਬ ਗਰੀਬ ਆ, ਜਿੰਨੇ ਵੀ ਆ, ਮਤਲਬ ਸਾਰਿਆਂ ਦੀ ਸਹਾਇਤਾ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਇੱਕ ਘਰ ਸਾਰਾ ਜਿਹੜਾ ਮਤਲਬ ਤਬਾਹ ਹੋ ਗਿਆ। ਇਸ ਲਈ ਮਤਲਬ ਇਹਨਾਂ ਕੋਲ ਮੰਗ ਹੀ ਚਾਹੁੰਦੇ ਹਾਂ ਕਿ ਸਾਡੀ ਇਹੀ ਮੰਗ ਆ ਕਿ ਮਤਲਬ ਜ਼ਰੂਰ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਵੀ ਬਣ ਸਕੇ। ਸਰਕਾਰ ਦੇ ਅਗਾੜੀ ਇਹੀ ਬੇਨਤੀ ਹੈ।
ਦੇਖਿਆ ਕਿ ਪਰਿਵਾਰ ਦੇ ਗਰੀਬ ਪਰਿਵਾਰ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦੱਸਿਆ ਕਿ ਪਾਣੀ ਜਦੋਂ ਆਇਆ ਪਤਾ ਹੀ ਨਹੀਂ ਲੱਗਾ ਕਿ ਕਾਫੀ ਜਿਹੜਾ ਵਾ ਕਈ ਗਰੀਬ ਪਰਿਵਾਰ ਜਿਹੜੇ ਆ ਉਹਨਾਂ ਦੇ ਘਰ ਵੀ ਟੱਟ ਗਏ ਆ ਤੇ ਸਰਕਾਰ ਪਾਸੋਂ ਉਹਨਾਂ ਮੰਗ ਕੀਤੀ ਹੈ, ਕਿਉਂਕਿ ਹੋਰ ਤੇ ਕਰ ਰਹੇ, ਐਨਜੀਓ ਵੀ ਕਈ ਕਰ ਰਹੇ ਨੇ, ਹਰ ਜਿਹੜੀ ਆ ਜਿਹੜੇ ਆ ਕੇ ਆ ਜਾਂ ਰਾਸ਼ਨ ਦੀ ਗੱਲ ਕਰ ਲਈਏ ਜਾਂ ਦਵਾਈਆਂ ਦੀ ਗੱਲ ਕਰ ਲਈਏ, ਹਰ ਤਰ੍ਹਾਂ ਦੇ ਆ ਕੇ ਜਿਹੜਾ ਇਹਨਾਂ ਨੂੰ ਮੁਹੱਈਆ ਤੇ ਕਰਾ ਰਹੇ ਨੇ, ਪਰ ਸਰਕਾਰ ਪਾਸੋਂ ਵੀ ਮੰਗ ਕਰ ਰਹੇ ਨੇ ਕਿ ਸਾਡੀ ਆ ਕੇ ਸਰਕਾਰ ਵੀ ਸਾਰ ਲਵੇ, ਪਰ ਸਰਕਾਰ ਨਹੀਂ ਇੱਥੇ ਆ ਕੇ ਉਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕ ਰਹੀ। ਹੁਣ ਚਾਹੀਦਾ ਹੈ ਕਿ ਸਰਕਾਰ ਨੂੰ ਵੀ ਆ ਕੇ ਗਰਾਊਂਡ ਰਿਪੋਰਟ ਤੇ ਵੀ ਦੇਖਣਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।